ਅੱਜ ਦੀ ਵੀਡੀਓ ਵਿੱਚ ਆਪਾਂ ਨੇ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਆ ਜਿਹੜੀ ਸਾਂਝੀ ਕਰਨੀ ਆ। ਵੀਰ ਮਨਦੀਪ ਦੀ ਕਿੱਟ ਆ ਜਿਹੜੀ ਅੱਜ ਡੇਟ ਆ ਸਬਮਿਟ ਕਰਵਾਉਣ ਦੀ, ਪੋਸਟ ਆਫਿਸ ਤੋਂ ਨਿਕਲ ਰਹੇ ਆ।
ਪਿਆਰ ਭਰੀ ਸਤਿ ਸ਼੍ਰੀ ਅਕਾਲ। Sanjh dilan di channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦਾ ਵਲੌਗ ਆਪਾਂ ਨੇ ਸਾਰੇ ਦਿਨ ਦਾ ਸ਼ੂਟ ਕਰਨਾ ਹੈ, ਕਿਉਂਕਿ ਅੱਜ ਉਹ ਦਿਨ ਆ ਗਿਆ। ਅੱਜ ਆਪਾਂ ਨੇ ਮਨਦੀਪ ਵੀਰੇ ਦੇ ਪੇਪਰ ਭਰਵਾਉਣ ਜਾਣਾ ਹੈ, ਕਿੱਟ ਜਮ੍ਹਾਂ ਹੋਣੀ ਆ ਉਹਦੀ, ਇਸ ਕਰਕੇ ਮਿੱਠਾ ਬਣਾ ਕੇ ਜਾਣਾ ਹੈ। ਇਹ ਦੇਖੋ, ਆਪਾਂ ਪ੍ਰਸ਼ਾਦ ਬਣਾ ਰਹੇ ਹਾਂ। ਪ੍ਰਸ਼ਾਦ ਬਣਾ ਕੇ ਅਸੀਂ ਕਿਹਾ ਵੀ ਚੱਲ ਥੋੜ੍ਹਾ ਥੋੜ੍ਹਾ ਪ੍ਰਸ਼ਾਦ, ਪ੍ਰਮਾਤਮਾ ਦਾ ਨਾਮ ਲੈ ਕੇ ਸੱਚੇ ਪਾਤਸ਼ਾਹ ਬਾਕੀ ਦੇ ਕਾਰਜ ਵੀ ਰਾਸ ਹੋ ਜਾਣ। ਚਲੋ ਅੱਗੇ ਮਿਲਦੇ ਹਾਂ ਆਪਾਂ ਵੀਡੀਓ 'ਚ, ਬਣੇ ਰਹੋ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ ਇਕ ਦੇ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਕਾਗਦ ਕਲਮ ਨਾ ਲਿਖਣਹਾਰ, ਮੰਨੇ ਕਾ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ।
ਅੱਜ ਦੀ ਵੀਡੀਓ ਵਿੱਚ ਆਪਾਂ ਨੇ ਬਹੁਤ ਇੰਪੋਰਟੈਂਟ ਜਾਣਕਾਰੀ ਸਾਂਝੀ ਕਰਨੀ ਆ। ਆਪਾਂ ਨੇ ਫੜ ਲਿਆ ਆਟੋ, ਆਪਾਂ ਜਾ ਰਹੇ ਹਾਂ ਵੀਰ ਮਨਦੀਪ ਦੀ ਫਾਈਲ ਸਬਮਿਟ ਕਰਵਾਉਣ। 3 ਅਪ੍ਰੈਲ ਨੂੰ 3 ਮਹੀਨੇ ਪਹਿਲਾਂ ਵੀਰ ਮਨਦੀਪ ਇਟਲੀ ਪਹੁੰਚਿਆ ਸੀ ਤੇ ਅੱਜ ਹੈ ਦਿਨ 7 ਜੁਲਾਈ ਦਾ। 3 ਮਹੀਨੇ ਦੇ ਤਕਰੀਬਨ ਬਾਅਦ ਆਪਾਂ ਨੂੰ ਪੇਪਰ ਸਬਮਿਟ ਕਰਵਾਉਣ ਲਈ ਕਿੱਟ ਜਮ੍ਹਾਂ ਕਰਵਾਉਣ ਦੀ ਆ ਜਿਹੜੀ ਡੇਟ ਮਿਲੀ ਆ 7 ਜੁਲਾਈ ਦੀ। ਸ਼ੱਕ ਇਹ ਰਹਿੰਦਾ ਸੀ ਵੀ ਪਹਿਲਾਂ ਹੁੰਦਾ ਸੀ ਵੀ ਹਫਤੇ ਦੇ ਅੰਦਰ ਅੰਦਰ ਇਹ ਪੇਪਰ ਆ ਜਿਹੜੇ ਸਬਮਿਟ ਕਰ ਦਿੱਤੇ ਜਾਂਦੇ ਸੀ, ਪਰ ਹੁਣ ਕੀ ਆ, ਥੋੜ੍ਹੀ ਦੇਰੀ ਹੋ ਜਾਂਦੀ ਆ ਪੇਪਰਾਂ ਵਿੱਚ। ਪਰ ਇੰਪੋਰਟੈਂਟ ਗੱਲ ਇਹੀ ਆ, ਪੇਪਰ ਬੇਸ਼ੱਕ ਹਫਤੇ ਦੇ ਅੰਦਰ ਸਬਮਿਟ ਨਹੀਂ ਹੁੰਦੇ, ਪਰ ਇੱਕ ਹਫਤੇ ਦੇ ਅੰਦਰ ਅੰਦਰ ਆਪਾਂ ਨੂੰ ਈਮੇਲ ਸੈਂਡ ਕਰਨੀ ਪ੍ਰਫਤੂਰੇ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਤੁਸੀਂ ਕਿਸੇ ਏਜੰਟ ਤੋਂ ਭਰਵਾਏ ਆ ਪੇਪਰ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਆ, ਜੇ ਕਿਸੇ ਆਪਣੇ ਨਜ਼ਦੀਕੀ ਆਪਾਂ ਨੇ ਕਿਸੇ ਮਾਲਕ ਤੋਂ ਭਰਵਾਏ ਆ ਤਾਂ ਉਹਦੀ ਰਿਸਪੌਂਸਿਬਿਲਟੀ ਬਣਦੀ ਆ ਵੀ ਉਹ ਤੁਹਾਡੇ ਆਉਣ ਦੀ ਖਬਰ ਆ ਜਿਹੜੀ ਪ੍ਰਫਤੂਰੇ ਨੂੰ ਦੇ ਦੇਵੇ ਵੀ ਹਾਂ, ਮੈਂ ਜਿਹੜਾ ਬੰਦਾ ਬੁਲਾਇਆ ਉਹ ਪਹੁੰਚ ਚੁੱਕਿਆ, ਤਾਂ ਕੋਈ ਵੀ ਦਿੱਕਤ ਨਹੀਂ ਆਉਂਦੀ। ਇਹ ਹਫਤੇ ਦੇ ਅੰਦਰ ਅੰਦਰ ਕੰਮ ਹੋਣਾ ਚਾਹੀਦਾ। ਚਲੋ ਆਪਣਾ ਹੋ ਗਿਆ ਸੀ, ਇਸੇ ਕਰਕੇ ਆਪਾਂ ਨੂੰ 7 ਜੁਲਾਈ ਅੱਜ ਦੀ ਡੇਟ ਆ ਜਿਹੜੀ ਪੇਪਰ ਸਬਮਿਟ ਕਰਵਾਉਣ ਦੀ ਮਿਲੀ ਆ। ਮੈਂ ਕਿਹਾ ਵੀ ਚਲੋ ਇਹ ਗੱਲ ਆ ਮੈਂ ਤੁਹਾਡੇ ਨਾਲ ਸਾਂਝੀ ਕਰਾਂ, ਕਿਉਂਕਿ ਕਈ ਵਾਰੀ ਬੰਦਾ ਅਣਜਾਣ ਰਹਿ ਜਾਂਦਾ ਹੈ ਵੀ ਹਫਤੇ ਦੇ ਅੰਦਰ ਅੰਦਰ ਕੋਈ ਕਹਿੰਦੇ ਨੇ ਵੀ ਹਾਂ ਕੋਈ ਨਾ ਸਬਮਿਟ ਲੇਟ ਹੁੰਦੇ ਆ ਪੇਪਰ, ਕੋਈ ਗੱਲ ਨਹੀਂ। ਪੇਪਰ ਬੇਸ਼ੱਕ ਸਬਮਿਟ ਲੇਟ ਹੁੰਦੇ ਆ, ਪਰ ਜਿਹੜੀ ਈਮੇਲ ਆ ਤੁਹਾਡੇ ਪਹੁੰਚਣ ਦੀ ਖਬਰ ਆ ਉਹ ਹਫਤੇ ਦੇ ਅੰਦਰ ਅੰਦਰ ਆਪਣੇ ਈਮੇਲ ਜ਼ਰੂਰੀ ਆ ਸੈਂਡ ਕਰਨੀ ਪ੍ਰਫਤੂਰੇ ਨੂੰ, ਇਹ ਜ਼ਿੰਮੇਵਾਰੀ ਬਣਦੀ ਆ, ਤਾਂ ਹੀ ਆਪਣਾ ਜਿਹੜਾ ਕੰਮ ਆ ਅੱਗੇ ਚੱਲੂਗਾ। 3 ਮਹੀਨੇ ਲੱਗ ਗਏ, ਸਬਮਿਟ ਕਰਵਾਉਣ ਜਾ ਰਹੇ ਹਾਂ ਪੇਪਰ ਕਾਫੀ ਦੇਰ ਬਾਅਦ, ਨਹੀਂ ਹਫਤੇ 'ਚ ਹੁੰਦਾ ਸੀ ਇਹ ਕੰਮ।
ਬਾਕੀ ਅੱਗੇ ਵੀਡੀਓ ਤੇ ਬਣੇ ਰਹੋ ਤੁਸੀਂ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ ਵੀ ਪ੍ਰਫਤੂਰੇ ਜਾ ਕੇ ਫਾਈਲ ਤਿਆਰ ਕਰਨ ਦੀ ਵੀਡੀਓ ਬਣਾਈ ਆ, ਪੋਸਟ ਆਫਿਸ ਦੀ ਬਣਾਈ ਆ। ਦੇਖਦੇ ਆ ਪੇਪਰ ਸਬਮਿਟ ਹੁੰਦੇ ਆ ਜਾਂ ਨਹੀਂ, ਵੀਡੀਓ ਤੇ ਬਣੇ ਰਹਿਣਾ ਹੈ।
ਗੇਟ ਜੇ ਕੀ ਬਣਾਏ ਨੇ ਬੰਦੇ ਜੇ ਬਣਾ ਕੇ ਭਾਜੀ ਇਹ?
ਹੈਂ?
ਵਿੱਚ ਬੰਦਾ ਜਿਹਾ ਬਣਾ ਕੇ ਆਏ, ਗੇਟ ਜੇ ਬਣਾਏ ਹੋਏ ਨੇ।
ਉਹ ਵੀ ਜੇ ਕੋਈ ਸੌ ਗੱਲ ਹੋ ਜਾਵੇ ਤਾਂ ਇੱਧਰ ਨੂੰ ਦੌੜਨਾ।
ਅੱਛਾ।
ਹਾਂ, ਵੀ ਜੇ ਅੱਗ ਆ, ਵੀ ਆਹ ਦਰਵਾਜ਼ਾ ਇੱਥੇ।
ਅੱਛਾ।
ਉਹ ਹਰੀਆਂ ਲਾਈਟਾਂ ਲਾ ਕੇ ਲਾਇਆ ਵਾ ਵੀ ਇੱਥੇ ਨੂੰ ਬਾਹਰ ਨਿਕਲਣਾ। ਆਹ ਰਸ਼ ਪੈ ਗਿਆ ਹੁਣ ਗੈਲਰੀ 'ਚ, ਕੋਈ ਅੱਗੇ ਕੋਈ ਗੱਲਬਾਤ ਹੋਣੀ। ਚਲੋ ਨਿਕਲ ਰਹੇ ਆ, ਵੈਸੇ ਜਾਮ ਪਹਿਲਾਂ ਲੱਗਿਆ ਵਾ ਤਾਂ ਕਾਫੀ। ਚੱਲ ਪਿਆ, ਚੱਲ ਪਿਆ। ਅੱਗੇ ਨਹੀਂ ਆਉਣਾ। ਹੁਣ ਜਿਵੇਂ ਆ ਰਸ਼ ਪੈ ਗਿਆ, ਕੋਈ ਦੁਰਘਟਨਾ ਹੋ ਜਾਵੇ, ਆ ਉੱਤੇ ਪਾਈਪਾਂ ਲਾਈਆਂ ਵੀਆਂ, ਪਾਈਪਾਂ ਦੇ ਨਾਲ ਆਹ ਅੱਗ ਬੁਝਾਉਣ ਵਾਸਤੇ ਆ ਸਿਸਟਮ। ਆਹ ਦੇਖੋ ਉੱਪਰ। ਇਹ ਦੋਨੋਂ ਪਾਸੇ ਆ ਪਾਈਪਾਂ।
ਇਹ ਜਿਹੜੀਆਂ ਸਲੈਬਾਂ ਦੇਖ ਰਹੇ ਆ ਤੁਸੀਂ, ਕਿੰਨੀ ਸਫਾਈ ਵਾਲੀਆਂ, ਸਪੈਸ਼ਲ ਮੋਹਰਾਂ ਲੱਗੀਆਂ ਵੀ ਉੱਪਰ, ਦੇਖਦੇ ਹੋਵੋਗੇ ਤੁਸੀਂ ਵੀਡੀਓ ਦੇ ਵਿੱਚ। ਐਂ ਨਹੀਂ ਹੈਗਾ ਵੀ ਆਮ ਜਿਵੇਂ ਮਿਸਤਰੀ ਆਪਾਂ, ਚਲੋ ਜੀ ਆਲੇ ਦੁਆਲੇ ਸੀਮਿੰਟ ਆ ਜਿਹੜਾ ਲਗਾ ਤਾ। ਕਿੰਨੀ ਮਜ਼ਬੂਤੀ ਨਾਲ ਆ ਜਿਹੜੀ ਇਹ ਸੁਰਗ ਬਣਾਈ ਹੋਈ ਆ। ਆਪਣੇ ਤਾਂ ਹੁਣ ਪਤਾ ਹੀ ਆ ਕੰਮ ਦਾ, ਆਇਓ ਕਹਿਣਾ ਵੀ ਹਾਂ ਸੁਰਗ ਗਈ। ਸਪੈਸ਼ਲ ਮੋਹਰਾਂ ਲਾ ਲਾ ਕੇ ਵੀ ਹਾਂ ਇਹ ਕੰਪਨੀ ਦੀਆਂ ਬਣੀਆਂ ਵੀਆਂ। ਕੰਮ ਦਾ ਫਰਕ ਤਾਂ ਹੈ ਉਹ ਆ, ਦੇਸ਼ਾਂ ਦਾ ਫਰਕ ਕਿਉਂ ਨਹੀਂ, ਫਰਕ ਬਹੁਤ ਆ ਮਜ਼ਬੂਤੀ ਦੇ ਕੰਮਾਂ ਦਾ। ਇੱਥੇ ਇਹ ਥੋੜਾ ਵੀ ਜਨਤਾ ਦੀ ਰਿਸਕ ਨਹੀਂ ਲੈਂਦੇ ਹੈਗੇ ਜਾਨ ਦਾ। ਪਤਾ ਲੱਗਦਾ ਵੀ ਹਾਂ ਇਹ ਕੰਮ ਕਰਿਆ ਹੋਇਆ ਬਈ, ਕੰਮ ਬੋਲਦਾ ਕਰਿਆ ਹੋਇਆ। ਆਪਣੇ ਤਾਂ ਹੁਣ ਪਤਾ ਹੀ ਆ, ਸੜਕਾਂ ਟੁੱਟ ਜਾਣੀਆਂ ਜਾਂ ਕਿਵੇਂ। ਇਹ ਰਿਸਕੀ ਕੰਮ ਥੋੜਾ ਕੋਈ, ਇੱਥੇ ਤਾਂ ਕੁੱਤੇ ਦੀ ਵੀ ਕੀਮਤ ਆ ਜਾਨ ਦੀ। ਆ ਵੀਡੀਓ ਬਣਾਉਂਦੇ ਬਣਾਉਂਦੇ ਮੀਂਹ ਆ ਗਿਆ।
ਹੋਰ ਇੱਥੇ ਨਹੀਂ ਪਤਾ ਲੱਗਦਾ ਜੀ, ਕਦੇ ਧੁੱਪ ਕਦੇ ਮੀਂਹ, ਮੌਸਮ ਦਾ ਪਤਾ ਨਹੀਂ ਲੱਗਦਾ ਹੈਗਾ।
ਚਲੋ ਜੀ, ਹੱਸਦੇ ਖੇਡਦੇ ਆਪਾਂ ਪਹੁੰਚ ਗਏ ਆਪਣੀ ਮੰਜ਼ਿਲ ਤੇ। ਬਸ ਤਕਰੀਬਨ ਨੇੜੇ ਹੀ ਆ ਆਪਾਂ। ਬਾਕੀ ਜਿਹੜਾ ਫਸਟ 8 ਦਿਨਾਂ ਦੇ ਅੰਦਰ ਅੰਦਰ ਆਪਾਂ ਨੇ ਈਮੇਲ ਸੈਂਡ ਕਰਨੀ ਆ, ਉਹ ਆਪਣੇ ਡਿਪਾਰਚਰ ਤੇ ਅਰਾਈਵਲ ਸਮੇਂ ਜਿਹੜੀ ਆਪਣੀ ਸਟੈਂਪ ਲੱਗਦੀ ਆ ਵੀ ਅਸੀਂ ਪਹੁੰਚ ਗਏ ਜਾਂ ਆਪਾਂ ਨੇ ਉੱਥੋਂ ਛੱਡਿਆ ਹੈ, ਤਾਂ ਆਪਣਾ ਡਿਪਾਰਚਰ ਤੇ ਅਰਾਈਵਲ ਦਾ ਇਹ ਜਿਹੜਾ ਉਹ ਵਾਲਾ ਪੇਜ ਆ ਜਿਹੜਾ ਆਪਾਂ ਨੂੰ ਸੈਂਡ ਕਰਨਾ ਜ਼ਰੂਰੀ ਹੁੰਦਾ। ਬਾਕੀ ਇੱਥੇ ਆਪਾਂ ਨੇ ਪੇਮੈਂਟ ਕਰ ਦਿੱਤੀ ਆ, ਟੋਲ ਟੈਕਸ ਜਿਵੇਂ ਕਹਿ ਦਿੰਦੇ ਆ। ਆਪਾਂ ਨੇ ਜਿਹੜੀ ਉੱਥੇ ਤੋਂ ਸਲਿੱਪ ਕੱਢੀ ਸੀ, ਉਹ ਸਲਿੱਪ ਇੱਥੇ ਕਰਕੇ ਇਨਸਰਟ ਕਰਕੇ ਆਪਾਂ ਨੇ ਪੈਸੇ ਪੇਮੈਂਟ ਕਰਤੀ। ਤਕਰੀਬਨ 20 ਯੂਰੋ ਦੇ ਕਰੀਬ ਲੱਗੇ ਆ ਇਹ।
ਆਪਾਂ ਪਹੁੰਚ ਗਏ ਹਾਂ। ਆਪਾਂ ਨੇ ਹੁਣ ਪਰਫਤੂਰੇ ਦਾ ਮੈਂ ਤੁਹਾਨੂੰ ਇਹ ਵੀਡੀਓ ਆ ਜਿਹੜੀ ਮੈਂ ਕਰੀ ਸੀ ਸ਼ੂਟ, ਹਰਵਿੰਦਰ ਤੇ ਮਨਦੀਪ ਅੰਦਰ ਫਾਈਲ ਤਿਆਰ ਕਰਵਾ ਰਹੇ ਆ। ਉਦੋਂ ਤੱਕ ਮੈਂ ਕਿਹਾ ਚਲੋ ਮੈਂ ਅੰਦਰ ਜਾ ਕੇ ਕੀ ਕਰਨਾ ਹੈ, ਵੈਸੇ ਵੀ ਇਹਨਾਂ ਅਲਾਊਡ ਨਹੀਂ ਹੁੰਦਾ। ਮੈਂ ਫਿਰ ਬਾਹਰ ਪਹੁੰਚ ਗਈ। ਬੜਾ ਉੱਚੇ ਜਿਹੀ ਜਗ੍ਹਾ 'ਤੇ ਨਵਾਂ ਨਵਾਂ ਪਾਰਕ ਦੀ ਸ਼ਾਇਦ ਇਹਨਾਂ ਨੇ ਸਕੀਮ ਬਣਾਈ ਹੋਈ ਹੈ ਵੀ ਆਹ ਸਾਈਡ ਆ ਜਿਹੜੀ ਆ ਪੂਰੀ ਉੱਚੀ, ਦੇਖੋ ਹੇਠਾਂ ਧਰਤੀ ਕਿੰਨੀ ਨੀਵੀਂ ਆ, ਇੰਨੀ ਉੱਚੀ ਆ ਜਿਹੜੀ ਇੱਥੇ ਪਾਰਕ ਬਣੂਗੀ, ਕਿਉਂਕਿ ਆਹ ਜਿਹੜੇ ਦਰਖਤ ਆ ਇੰਨੇ ਉੱਚੇ ਲੱਗੇ ਹੋਏ ਆ, ਬਿਲਕੁਲ ਪਿੱਪਲ ਦੀ ਤਰ੍ਹਾਂ, ਬੋਹੜ ਦੀ ਤਰ੍ਹਾਂ, ਇਹ ਜਿਵੇਂ ਦਾੜ੍ਹੀ ਦਾੜ੍ਹੀ ਜਿਹੀ ਹੁੰਦੀ ਆ, ਉੱਦਾਂ ਦਾ ਲੰਬਾ ਕਿੰਨਾ ਦਰਖਤ। ਮੈਨੂੰ ਬੜਾ ਸੋਹਣਾ ਲੱਗਿਆ। ਮੈਂ ਕਿਹਾ ਚਲੋ ਮੈਂ ਇਹਨੂੰ ਵੀ ਕੈਮਰੇ ਵਿੱਚ ਫਿੱਟ ਕਰ ਲਵਾਂ ਆਪਣੇ। ਇਹ ਸਾਰਾ ਸ਼ਹਿਰ ਤੁਹਾਨੂੰ ਕਿਵੇਂ ਲੱਗਿਆ ਮੈਨੂੰ ਦੱਸਿਓ। ਮੈਂ ਕਿਹਾ ਸਾਰਾ ਜਿਵੇਂ ਮੈਂ ਨਜ਼ਾਰਾ ਦੇਖ ਰਹੀ ਹਾਂ ਨਾ ਇਹ ਪਹਾੜੀਆਂ ਦਾ, ਇਹ ਕਿੰਨੀ ਸੋਹਣੀ ਪਾਰਕਿੰਗ, ਮੈਨੂੰ ਪਾਰਕਿੰਗ ਬੜੀ ਰੰਗ ਬਰੰਗੀ ਸੋਹਣੀ ਲੱਗੀ, ਲਾਈਟ ਡਾਰਕ ਦਾ ਸ਼ੇਡ ਬਲਿਊ ਬਲਿਊ। ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਸ਼ਹਿਰ। ਮੈਂ ਤਾਂ ਕਰ ਲਈ ਸੀ ਸੈਰ ਫਿਰ ਬਾਹਰ ਜਾ ਕੇ, ਕਿਉਂਕਿ ਮੈਂ ਬੋਰ ਹੋ ਰਹੀ ਸੀ ਬਾਹਰ। ਮੈਂ ਕਿਹਾ ਚਲੋ ਮੈਂ ਪਾਰਕ ਜਿਹੜਾ ਬਣ ਰਿਹਾ ਨਵਾਂ ਨਵਾਂ, ਇੰਨੀ ਉੱਚੀ, ਤਕਰੀਬਨ ਮੈਂ ਕਹਿੰਦੀ ਹਾਂ 10-12 ਫੁੱਟ ਉੱਚਾ ਹੋਣਾ, ਉਹ ਨੀਚੇ ਆ ਜਿਹੜੀਆਂ ਮਤਲਬ ਬੱਸਾਂ ਚੱਲਦੀਆਂ ਸੀ। ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਸ਼ਹਿਰ। ਉਦੋਂ ਤੱਕ ਚਲੋ ਆਪਣਾ ਕੰਮ ਤਕਰੀਬਨ ਹੋ ਗਿਆ ਸੀ, ਬਾਹਰ ਆ ਗਏ ਸੀ ਹਰਵਿੰਦਰ ਹੁਣੀ, ਮੈਂ ਚਲੇ ਗਈ ਸੀ ਫਿਰ ਇੱਥੇ ਘੁੰਮਦੀ ਘੁੰਮਦੀ, ਬੜਾ ਮਜ਼ੇ ਨਾਲ ਆਪਣਾ ਆਨੰਦ ਨਾਲ, ਠੰਡੀ ਠੰਡੀ ਹਵਾ ਚੱਲ ਰਹੀ ਸੀ। ਮੈਂ ਕਿਹਾ ਚਲੋ ਆਪਾਂ ਆਪਣਾ ਆਨੰਦ 'ਚ ਰਹੀਏ। ਉਹ ਅੰਦਰ ਦਾ ਫਿਰ ਤੁਹਾਨੂੰ ਪਤਾ ਹੀ ਹੈ ਥੋੜ੍ਹਾ ਟਾਈਮ ਲੱਗ ਜਾਂਦਾ, ਕਿਉਂਕਿ ਫਾਈਲ ਪ੍ਰਫਤੂਰੇ 'ਤੇ ਜਦੋਂ ਤਿਆਰ ਕਰਦੇ ਹਾਂ ਤਾਂ ਮਾਲਕ ਵੀ ਪਹੁੰਚਦਾ ਜਿਹਨੇ ਆਪਣੇ ਪੇਪਰ ਭਰੇ ਹੁੰਦੇ ਆ। ਪੋਸਟ ਆਫਿਸ ਜਾਣ ਤੋਂ ਪਹਿਲਾਂ ਅਸੀਂ ਕਿਹਾ ਚਲੋ ਆਪਾਂ ਆਪਣੀ ਪੇਟ ਪੂਜਾ ਹੀ ਕਰ ਲਈਏ। ਫਿਰ ਅਸੀਂ ਪੀਜ਼ੇ ਲਏ, ਪੀਜ਼ਾ ਖਾਧਾ ਅਤੇ ਆਪਣਾ ਪੇਟ ਪੂਜਾ ਕਰੀ, ਫਿਰ ਪਹੁੰਚੇ ਪੋਸਟ ਆਫਿਸ। ਪੋਸਟ ਆਫਿਸ ਆਪਣੀ ਫਾਈਲ ਸਬਮਿਟ ਹੋ ਗਈ, ਪਰਮਾਤਮਾ ਦੀ ਕਿਰਪਾ ਨਾਲ ਕੋਈ ਦਿੱਕਤ ਨਹੀਂ ਆਈ। ਫਿਰ ਮੈਂ ਇਹਨੂੰ ਮਨਦੀਪ ਸਿੰਘ ਨੂੰ ਪੁੱਛਿਆ ਬਈ ਤੇਰਾ ਕੰਮ ਹੋ ਗਿਆ ਵਧੀਆ, ਖੁਸ਼, ਬੜਾ ਖੁਸ਼ ਦਿਖਾਈ ਦਿੰਦਾ ਸੀ। ਚਲੋ ਇਹਨੇ ਫਿਰ ਆਪਣੀ ਫਿੰਗਰਾਂ ਦੀ ਡੇਟ ਦੱਸੀ ਮੈਨੂੰ ਵੀ 3 ਅਕਤੂਬਰ ਮਿਲ ਗਏ ਭੈਣ। ਚਲੋ ਆਪਾਂ ਸ਼ੁਕਰ ਮਨਾਇਆ ਪਰਮਾਤਮਾ ਦਾ, ਚਲੋ ਕੰਮ ਹੋ ਗਿਆ ਆਪਣਾ, ਪਰਮਾਤਮਾ ਸਭ ਦੇ ਹੀ ਕੰਮ ਕਰੇ।
ਮਨਦੀਪ, ਹੋ ਗਈ ਕਿੱਟ ਜਮ੍ਹਾਂ?
ਹਾਂਜੀ, ਹੋ ਗਈ ਜੀ, ਮਿਲ ਗਏ ਫਿੰਗਰਾਂ ਦੀ ਤਰੀਕ।
ਫਿੰਗਰਾਂ ਦੀ ਡੇਟ।
ਫਿੰਗਰਾਂ ਦੀ ਡੇਟ ਮਿਲ ਗਈ।
ਚਲੋ।
ਬਾਬਾ ਦੀ ਹਾਂਜੀ ਹਾਂ।
ਖੁਸ਼ ਅੱਜ? ਚਲੋ।
ਪੂਰੇ ਖੁਸ਼ ਹਾਂ, ਵਾਹਿਗੁਰੂ ਦੀ ਕਿਰਪਾ ਹੋ ਗਈ।
ਹਾਂ, ਚਲੋ।
ਸਭ ਬਾਬੇ ਦੀ ਕਿਰਪਾ ਹੋ ਗਈ, ਸਭ ਦਾ ਭਲਾ ਹੋਵੇ ਜੀ। ਜਿਹੜੇ ਮੇਰੇ ਭੈਣ ਭਾਈ ਹੋਰ ਵੀ ਆਉਂਦੇ ਨੇ, ਸਭ ਦਾ ਰੱਬ ਭਲਾ ਕਰੇ ਜਿਵੇਂ ਸਾਡਾ ਹੋਇਆ।
ਹਾਂ।
ਚਲੋ ਆਪਾਂ ਨੇ ਪਾਤੇ ਜੀ ਘਰ ਨੂੰ ਚਾਲੇ। ਤੁਸੀਂ ਵੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ।